Amrita Pritam Punjabi literature ਦੀ ਉਹ ਉੱਘੀ ਸ਼ਖਸੀਅਤ ਜਿਹਨੇ ਆਪਣੇ ਜੀਵਨ ਕਾਲ ਵਿੱਚ 100 ਤੋਂ ਵੱਧ ਕਿਤਾਬਾਂ ਲਿਖੀਆਂ, ਜਿਹਦੇ ਵਿੱਚ ਸ਼ਾਇਰੀ, ਫਿਕਸ਼ਨ, ਬਾਇਓਗ੍ਰਾਫੀਜ਼, ਅਨੇਕਾਂ ਫੋਕ ਸੌਂਗਸ ਤੇ ਆਟੋਬਾਇਓਗ੍ਰਾਫੀ ਵਰਗੀਆਂ ਰਚਨਾਵਾਂ ਸ਼ਾਮਿਲ ਰਹੀਆਂ। ਤੇ ਇਹਨਾਂ ਰਚਨਾਵਾਂ ਦਾ ਪੱਧਰ ਇੰਨਾ ਉੱਚਾ ਸੀ ਕਿ ਸਮੇਂ-ਸਮੇਂ ਤੇ ਇਹਨਾਂ ਨੂੰ ਕਈ ਇੰਡੀਅਨ ਤੇ ਫੋਰਨ ਲੈਂਗੁਏਜਸ ਵਿੱਚ ਟਰਾਂਸਲੇਟ ਵੀ ਕੀਤਾ ਗਿਆ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਇਹ ਉਹ ਰਚਨਾ ਹੈ ਜਿਹਦੇ ਲਈ ਅੰਮ੍ਰਿਤਾ ਨੂੰ ਸਭ ਤੋਂ ਵੱਧ ਯਾਦ ਕੀਤਾ ਜਾਂਦਾ ਹੈ। ਇਸ ਸ਼ਾਇਰਾਨਾ ਰਚਨਾ ਵਿੱਚ ਅੰਮ੍ਰਿਤਾ ਨੇ ਬਟਵਾਰੇ ਸਮੇਂ ਹੋਏ ਕਤਲੇਆਮ ਦੇ ਦੁੱਖ ਦਾ ਪ੍ਰਗਟਾਵਾ ਆਪਣੇ ਢੰਗ ਨਾਲ ਕੀਤਾ ਸੀ। ਤੇ ਨਾਵਲਕਾਰ ਵਜੋਂ ਸਭ ਤੋਂ ਖਾਸ ਰਚਨਾ ਰਹੀ ਪਿੰਜਰ, ਜੋ 1950 ਵਿੱਚ ਪਬਲਿਸ਼ ਹੋਈ, ਜਿਹਦੇ ਤੇ ਬੇਸਡ ਫਿਲਮ ਪਿੰਜਰ 2003 ਵਿੱਚ ਰਿਲੀਜ਼ ਹੋਈ ਤੇ ਅਵਾਰਡ ਵਿਨਿੰਗ ਵੀ ਰਹੀ। ਸ਼ੁਰੂਆਤੀ ਜੀਵਨ ਦੀ ਗੱਲ ਕਰੀਏ ਤਾਂ ਅੰਮ੍ਰਿਤਾ ਦਾ ਜਨਮ 31 ਅਗਸਤ 1919 ਨੂੰ ਬ੍ਰਿਟਿਸ਼ ਇੰਡੀਆ ਦੇ ਗੁੱਜਰਾਂਵਾਲਾ ਵਿਖੇ ਹੋਇਆ ਤੇ ਜਨਮ ਵੇਲੇ ਇਹਨਾਂ ਦਾ ਨਾਮ ਅੰਮ੍ਰਿਤ ਕੌਰ ਰੱਖਿਆ ਗਿਆ ਸੀ। ਇਹਨਾਂ ਦੇ ਮਾਤਾ ਰਾਜ ਬੀਬੀ ਸਕੂਲ ਟੀਚਰ ਸੀ ਤੇ ਪਿਤਾ ਕਰਤਾਰ ਸਿੰਘ ਹਿਤਕਾਰੀ ਇੱਕ ਪੋਇਟ, ਸਕਾਲਰ ਤੇ ਇੱਕ ਜਰਨਲ ਦੇ ਐਡੀਟਰ ਸਨ। ਇਸ ਦੇ ਨਾਲ ਹੀ ਸਿੱਖ ਵਿਚਾਰਧਾਰਾ ਦੇ ਪ੍ਰਚਾਰਕ ਵੀ ਸਨ। ਅੰਮ੍ਰਿਤਾ 11 ਸਾਲ ਦੇ ਸਨ ਜਦ ਮਾਤਾ ਦਾ ਦੇਹਾਂਤ ਹੋ ਗਿਆ। ਇਸ ਤੋਂ ਬਾਅਦ ਜਲਦੀ ਹੀ ਲਾਹੌਰ ਸ਼ਿਫਟ ਹੋ ਗਏ ਤੇ 47 ਦੇ ਬਟਵਾਰੇ ਤੱਕ ਇੱਥੇ ਹੀ ਰਹੇ। ਨਿੱਕੀ ਉਮਰੇ ਵੱਡੀਆਂ ਜ਼ਿੰਮੇਵਾਰੀਆਂ ਪੈਣ ਕਰਕੇ ਤੇ ਇਕੱਲਾਪਨ ਨੂੰ ਦੂਰ ਕਰਨ ਲਈ ਅੰਮ੍ਰਿਤਾ ਨੇ ਲਿਖਣਾ ਸ਼ੁਰੂ ਕੀਤਾ ਤੇ ਕਵਿਤਾਵਾਂ ਦੀ ਪਹਿਲੀ ਕਿਤਾਬ ਅੰਮ੍ਰਿਤ ਲਹਿਰਾਂ 16 ਸਾਲ ਦੀ ਉਮਰ ਵਿੱਚ 1936 ਵਿੱਚ ਪਬਲਿਸ਼ ਹੋਈ। ਤੇ ਇਸੇ ਸਾਲ ਅੰਮ੍ਰਿਤ ਦਾ ਵਿਆਹ ਐਡੀਟਰ ਪ੍ਰੀਤਮ ਸਿੰਘ ਨਾਲ ਹੋਇਆ, ਜਿਸ ਤੋਂ ਬਾਅਦ ਨਾਮ ਬਦਲ ਕੇ amrita pritam ਰੱਖ ਲਿਆ। ਭਾਵੇਂ ਕਿ ਸ਼ੁਰੂਆਤ ਅੰਮ੍ਰਿਤਾ ਨੇ ਰੋਮਾਂਟਿਕ ਪੋਇਟ ਵਜੋਂ ਕੀਤੀ, ਪਰ ਪ੍ਰੋਗਰੈਸਿਵ ਰਾਈਟਰਸ ਮੂਵਮੈਂਟ ਦਾ ਹਿੱਸਾ ਬਣਨ ਤੋਂ ਬਾਅਦ ਇਸ ਦਾ ਅਸਰ ਇਹਨਾਂ ਦੀਆਂ ਲਿਖਤਾਂ ਵਿੱਚ ਵੀ ਦਿਖਣ ਲੱਗਾ, ਜਿਵੇਂ 1944 ਵਿੱਚ ਪਬਲਿਸ਼ ਹੋਈ ਬੁੱਕ ਲੋਕ ਪੀੜ, ਜਿਹਦੇ ਵਿੱਚ ਮੌਕੇ ਦੀ ਹਕੂਮਤ ਦਾ ਖੁੱਲ੍ਹ ਕੇ ਵਿਰੋਧ ਕਰਦੇ ਨਜ਼ਰ ਆਏ। ਆਜ਼ਾਦੀ ਤੋਂ ਪਹਿਲਾਂ ਕੁਝ ਸਮੇਂ ਲਈ ਅੰਮ੍ਰਿਤਾ ਨੇ ਲਾਹੌਰ ਰੇਡੀਓ ਵਿੱਚ ਵੀ ਕੰਮ ਕੀਤਾ। ਆਜ਼ਾਦੀ ਤੋਂ ਜਸਟ ਬਾਅਦ ਪ੍ਰੈਗਨੈਂਸੀ ਦੀ ਹਾਲਤ ਵਿੱਚ ਜਦ ਅੰਮ੍ਰਿਤਾ ਦੇਹਰਾਦੂਨ ਤੋਂ ਦਿੱਲੀ ਟਰੈਵਲ ਕਰ ਰਹੇ ਸੀ ਤਾਂ ਇੱਕ ਕਾਗਜ਼ ਦੇ ਟੁਕੜੇ ਤੇ ਬਟਵਾਰੇ ਦੇ ਦੁਖਾਂਤ ਭਰੀ ਇੱਕ ਕਵਿਤਾ ਲਿਖੀ, ਜਿਸ ਦਾ ਨਾਮ ਸੀ ਅੱਜ ਆਖਾਂ ਵਾਰਿਸ ਸ਼ਾਹ ਨੂੰ। ਤੇ ਇਸੇ ਕਵਿਤਾ ਨੇ ਅੰਮ੍ਰਿਤਾ ਨੂੰ ਵੀ ਇੱਕ ਲੇਖਕ ਵਜੋਂ ਅਮਰ ਬਣਾ ਦਿੱਤਾ। ਪਰ 1960 ਵਿੱਚ ਇਹਨਾਂ ਦਾ ਡਾਈਵੋਰਸ ਹੋ ਗਿਆ ਤੇ 1961 ਤੱਕ ਇਹਨਾਂ ਆਲ ਇੰਡੀਆ ਰੇਡੀਓ ਦਿੱਲੀ ਵਿਖੇ ਪੰਜਾਬੀ ਵਿਭਾਗ ਵਿੱਚ ਵੀ ਕੰਮ ਕੀਤਾ। ਇਸ ਤੋਂ ਬਾਅਦ ਅਨੇਕਾਂ ਲਿਖਤਾਂ ਵਿੱਚ ਅੰਮ੍ਰਿਤਾ ਦੇ ਨਾਖੁਸ਼ ਵਿਆਹੁਤਾ ਜੀਵਨ ਬਾਰੇ ਵੀ ਪੜ੍ਹਨ ਨੂੰ ਮਿਲਿਆ। ਅੰਮ੍ਰਿਤਾ ਦੀਆਂ ਲਿਖਤਾਂ ਨੂੰ ਇੰਗਲਿਸ਼, ਫ੍ਰੈਂਚ, ਜੈਪਨੀਜ਼, ਮੈਂਡਰਿਨ ਤੇ ਹੋਰ ਕਈ ਭਾਸ਼ਾਵਾਂ ਵਿੱਚ ਵੀ ਟਰਾਂਸਲੇਟ ਕੀਤਾ ਗਿਆ, ਜਿਨ੍ਹਾਂ ਵਿੱਚ ਆਟੋਬਾਇਓਗ੍ਰਾਫੀ ਬਲੈਕ ਰੋਜ਼ ਤੇ ਰਸੀਦੀ ਟਿਕਟ ਵੀ ਸ਼ਾਮਿਲ ਰਹੀਆਂ। ਤੇ ਪਹਿਲੀ ਕਿਤਾਬ ਜਿਸ ਨੂੰ ਫਿਲਮ ਦਾ ਰੂਪ ਮਿਲਿਆ ਉਹ ਰਹੀ ਧਰਤੀ ਸਾਗਰ ਤੇ ਸਿੱਪੀਆਂ, ਤੇ ਇਸ ਤੇ ਬਣਨ ਵਾਲੀ ਫਿਲਮ ਦਾ ਨਾਮ ਸੀ ਕੰਦਬੜੀ, ਜੋ 1975 ਵਿੱਚ ਰਿਲੀਜ਼ ਹੋਈ। ਇਸ ਤੋਂ ਇਲਾਵਾ ਨਾਗਮਣੀ ਨਾਮੀ ਮੰਥਲੀ ਮੈਗਜ਼ੀਨ ਲਈ ਐਡੀਟਰ ਵਜੋਂ 33 ਸਾਲ ਕੰਮ ਕੀਤਾ। ਇਹੀ ਨਹੀਂ, ਓਸ਼ੋ ਦੀਆਂ ਕਈ ਬੁੱਕਸ ਲਈ ਇੰਟਰੋਡਕਸ਼ਨਸ ਵੀ ਲਿਖੀਆਂ, ਜਿਨ੍ਹਾਂ ਵਿੱਚ ਇੱਕ ਓੰਕਾਰ ਸਤਨਾਮ ਵਰਗੀਆਂ ਅਨੇਕਾਂ ਬੁੱਕਸ ਸ਼ਾਮਿਲ ਰਹੀਆਂ। ਪਰਸਨਲ ਲਾਈਫ ਦੀ ਗੱਲ ਕਰੀਏ ਤਾਂ 1935 ਵਿੱਚ ਪ੍ਰੀਤਮ ਸਿੰਘ ਨਾਲ ਵਿਆਹ ਹੋਇਆ ਤੇ ਇਹਨਾਂ ਘਰ ਪੁੱਤਰ ਤੇ ਧੀ ਨੇ ਜਨਮ ਲਿਆ। ਪਰ ਇਹਨਾਂ ਆਪਣੀ biography ਰਸੀਦੀ ਟਿਕਟ ਵਿੱਚ ਲਿਖਿਆ ਕਿ ਸ਼ਾਇਰ ਸਾਹਿਰ ਲੁਧਿਆਣਵੀ ਲਈ ਇੱਕ ਖਿੱਚ ਰੱਖਦੇ ਸਨ, ਪਰ ਸਾਹਿਰ ਦੀ ਲਾਈਫ ਵਿੱਚ ਸਿੰਗਰ ਸੁਧਾ ਮਲਹੋਤਰਾ ਆਈ ਤਾਂ ਆਖਿਰ ਅੰਮ੍ਰਿਤਾ ਨੂੰ ਆਰਟਿਸਟ ਇੰਦਰਜੀਤ ਇਮਰੋਜ਼ ਦਾ ਸਾਥ ਮਿਲਿਆ ਤੇ ਇਮਰੋਜ਼ ਨਾਲ ਹੀ ਜ਼ਿੰਦਗੀ ਦੇ ਆਖਰੀ 40 ਸਾਲ ਬਤੀਤ ਕੀਤੇ। ਇਮਰੋਜ਼ ਨੇ ਹੀ ਅੰਮ੍ਰਿਤਾ ਦੀਆਂ ਬੁੱਕਸ ਤੇ ਕਵਰ ਡਿਜ਼ਾਈਨ ਕੀਤੇ ਤੇ ਅੰਮ੍ਰਿਤਾ ਨੂੰ ਆਪਣੀਆਂ ਕਈ ਪੇਂਟਿੰਗਸ ਦਾ ਵਿਸ਼ਾ ਵੀ ਬਣਾਇਆ।
ਆਖਿਰ ਨਵੀਂ ਦਿੱਲੀ ਵਿਖੇ 31 ਅਕਤੂਬਰ 2005 ਨੂੰ 86 ਸਾਲ ਦੀ ਉਮਰ ਵਿੱਚ ਨੀਂਦ ਵਿੱਚ ਹੀ ਆਖਰੀ ਸਾਹ ਲਏ, ਪਰ ਆਪਣੀਆਂ ਲਿਖਤਾਂ ਦੇ ਰੂਪ ਵਿੱਚ ਅੰਮ੍ਰਿਤਾ ਹਮੇਸ਼ਾ ਅਮਰ ਰਹਿਣਗੇ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ।